ਪੁਰਾਤਨ ਸ਼ਸਤਰ ਹੈ। ਇਹਦਾ ਮੇਨ ਕੰਮ ਸੀਗਾ, ਜਿੱਦਾਂ ਆਪਾਂ ਪੁਰਾਤਨ ਕਵਚ ਪਾਉਂਦੇ ਹੁੰਦੇ ਸੀਗੇ, ਸੰਜੋਅ ਪਾਉਂਦੇ ਹੁੰਦੇ ਸੀਗੇ, ਇਹ ਉਹਨੂੰ ਭੰਨਣ ਲਈ ਹੈ, ਇਹ ਦਾਗਣ ਦੀ ਹੈ। ਇਹਦੀ ਸ਼ੇਪ ਤੋਂ ਹੀ ਹੈ, ਥੱਲੇ ਤੋਂ ਬਰੀਕ ਨਾ ਹੋਣ ਕਰਕੇ ਅੰਦਰ ਜਾਂਦਾ ਹੁੰਦਾ ਸੀਗਾ ਤੇ ਜਿਹੜਾ ਵੀ ਇਹਦਾ ਮੈਟਲ ਹੁੰਦਾ ਸੀਗਾ, ਕਵਚ ਹੁੰਦਾ, ਉਹਨੂੰ ਪਾੜ ਕੇ ਹੋਰ ਅੰਦਰ ਤੱਕ ਜਾਂਦਾ ਹੁੰਦਾ। ਇਹ ਮੁਗਲਾਂ ਦਾ ਜਿਹੜਾ ਹੈਗਾ ਉਸ ਟਾਈਮ ਤੋਂ ਚੱਲੇ ਹੋਏ ਹੈਗੇ ਆ। ਉਹਨਾਂ ਦਾ ਟੇਢਾ ਖੰਜਰ ਵਿੱਚ ਇਹਨੂੰ ਕਹਿੰਦੇ, ਮੇਨ ਉਹਨੂੰ ਮੁਗਲਾਈ ਸ਼ਸਤਰ ਕਹਿ ਦਿੰਦੇ ਆ। ਉਹਨੇ ਸਰਬ ਲੋ ਸ਼ੁੱਧ ਲੋਹਾ ਹੁੰਦਾ ਏ, ਉਹ ਖਾਣ ਲਈ ਬਹੁਤ ਵਧੀਆ ਹੈਗਾ ਤੇ ਗੁਣਕਾਰੀ ਹੈਗਾ ਏ, ਬਟ ਜੰਗ ਵਿੱਚ ਇਹ ਸ਼ੁੱਧ ਲੋਹਾ ਜਿਹੜਾ ਹੈਗਾ ਕੱਚਾ ਰਹਿ ਜਾਂਦਾ ਵੀ। ਅੱਜ ਕੱਲ੍ਹ ਡਮੈਸਟਿਕ ਸਟੀਲ ਜ਼ਿਆਦਾ ਚੱਲਿਆ ਹੋਇਆ ਵੀਰ ਜੀ, ਉਹ ਸਸਤਾ ਪੈਂਦਾ ਹੈ। ਅਸਲੀ ਫੁਲਾਦ ਹੈਗਾ ਵੀਰ ਜੀ, ਉਸ ਨੂੰ ਇੱਕ ਲੋਹੇ ਨੂੰ ਉਹਨੂੰ ਕਈ ਵਾਰੀ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਹੋਰ ਹਾਰਡ ਬਣਾਇਆ ਜਾਂਦਾ ਸੀਗਾ ਜੀ। ਸ਼ਸਤਰਾਂ ਨਾਲ ਪਿਆਰ ਪੈ ਗਿਆ, ਗੁਰੂ ਮਹਾਰਾਜ ਨੇ ਆਪਣਾ ਸਰੂਪ ਦਿੱਤਾ ਬਾਬਾ ਜੀ। ਉਸ ਤੋਂ ਬਾਅਦ ਸ਼ਸਤਰ ਸਫਾਈ ਕਰਨ ਲਈ ਮੈਂ ਗ੍ਰੈਂਡਰ ਲਿੱਤਾ ਸੀਗਾ ਵੀਰ ਜੀ। ਅੱਗੇ ਉਹਨਾਂ ਦਾ ਕੰਮ ਕਰਦੇ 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 ਅੱਜ ਮਹਾਰਾਜ ਕਿਰਪਾ ਨਾਲ ਸਾਰੇ ਆਪਣਾ ਵਰਕਸ਼ਾਪ ਹੈਗੀ, ਆਪ ਤਿਆਰ ਕਰੀ ਦੀ ਹੈ। ਯੁੱਧ ਦੀ ਵੀ ਰਣਨੀਤੀ ਹੈ, ਉਹਦੇ ਵਿੱਚ ਵੀ ਜਿਹੜਾ ਹੈਗਾ ਇਹ ਖੇਤਰਫਲ ਦਾ ਵੀ ਬਹੁਤ ਫਰਕ ਪੈਂਦਾ ਹੈਗਾ ਸੀਗਾ ਜੀ, ਵੀ ਕਿਤੇ ਪਹਾੜਾਂ 'ਚ ਯੁੱਧ ਹੋਣਾ, ਕਿਤੇ ਮੈਦਾਨਾਂ 'ਚ ਹੋਣਾ, ਉਹ ਰਣਨੀਤੀ ਅਲੱਗ-ਅਲੱਗ ਹੁੰਦੀ ਸੀਗੀ। ਉਸ ਹਿਸਾਬ ਨਾਲ ਸ਼ਸਤਰ ਵੀ ਅਲੱਗ-ਅਲੱਗ ਯੂਜ਼ ਹੁੰਦੇ ਸੀਗੇ। ਰਾਜਸਥਾਨ ਦੇ ਜਿਹੜੇ ਮੇਨ ਕਾਰੀਗਰ ਸੀਗੇ ਉਹਨਾਂ ਨੂੰ ਬੁਲਾ ਕੇ ਆਪਣਾ ਈਰਾਨ ਤੋਂ, ਇਰਾਕ ਤੋਂ, ਹਰ ਪਾਸੇ ਤੋਂ ਕਾਰੀਗਰ ਇਕੱਠੇ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਲਈ ਸ਼ਸਤਰ ਤਿਆਰ ਕਰਵਾਏ ਸੀ।
unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਕੁਲਵਿੰਦਰ ਸਿੰਘ। Sri Fatehgarh Sahib ਵਿਖੇ ਸ਼ਹੀਦੀ ਸਭਾ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਹੀ ਹੈ ਤੇ ਲਗਭਗ ਜਿਹੜੇ ਇੱਥੇ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਸੱਜ ਚੁੱਕੀਆਂ ਨੇ ਤੇ ਸ਼ਸਤਰਾਂ ਨੂੰ ਲੈ ਕੇ ਅਸੀਂ ਜਿਹੜੀ ਇਹ ਗੱਲਬਾਤ ਕਰਾਂਗੇ। ਤਾਂ ਸ਼ਸਤਰਾਂ ਦੀ ਦੁਕਾਨ ਦੇ ਉੱਤੇ ਖੜੇ ਆ ਤੇ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਭਾਈ ਸਾਹਿਬ, ਕੀ ਨਾਮ ਹੈ ਜੀ?
ਹਾਂ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਰਵਿੰਦਰ ਸਿੰਘ ਬਾਬਾ ਜੀ। ਹਾਂਜੀ
ਤੇ ਇਹ ਜਿਹੜੇ ਸ਼ਸਤਰ ਨੇਗੇ, ਸ਼ਸਤਰ ਤੁਸੀਂ ਕਦੋਂ ਤੋਂ ਵੇਚ ਰਹੇ ਹੋ ਤੇ ਕਿਹੜੇ ਕਿਹੜੇ ਸ਼ਸਤਰ ਨੇ ਇੱਥੇ ਜਿਹੜੇ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਸਿੰਘਾਂ ਦਾ ਜਿਹੜਾ ਰੁਚੀ ਇਹਨਾਂ ਸ਼ਸਤਰਾਂ ਨੂੰ ਲੈ ਕੇ ਹੈਗੀ ਹੈ, ਕੀ ਖਾਸ ਹੈ ਨਾ?
ਵੀਰ ਜੀ, ਪਹਿਲੀ ਗੱਲ ਹੈ ਇਹਨਾਂ 'ਚ ਪੁਰਾਤਨ ਸ਼ਸਤਰ ਵੀ ਹੈ, ਨਵੇਂ ਸ਼ਸਤਰ ਵੀ ਹੈ, ਤੇ ਜੋ ਮੇਨ ਗੱਲ ਇਹਨਾਂ ਦੀ ਬਣਤ ਹੈਗੀ ਹੈ, ਅਸੀਂ ਜਿੱਦਾਂ ਪੁਰਾਤਨ ਸ਼ਸਤਰ ਬਣਦੇ ਹੁੰਦੇ ਸੀਗੇ ਉਹ ਕਰਿਆ ਇਹਨਾਂ ਵਿੱਚ ਸ਼ੁਰੂ ਦੁਬਾਰਾ ਹੈਗਾ, ਤਾਂ ਕਰਕੇ ਇਸ 'ਚ ਉਹ ਹੈਗਾ। ਤੇ ਇਹਦੇ 'ਚ ਜਿਹੜੀ ਗੱਲ ਹੈਗੀ ਹੈ, ਆਪਣਾ ਮਹਾਰਾਜ ਦੀ ਕਿਰਪਾ ਨਾਲ ਇਸ 'ਤੇ ਥੋੜ੍ਹਾ ਵਧੀਆ ਕੁਆਲਿਟੀ 'ਚ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਵੀਰ ਜੀ, ਕਿਉਂਕਿ ਘੱਟ ਪੈਸੇ ਵਿੱਚ ਵਧੀਆ ਕੁਆਲਿਟੀ ਬਹੁਤ ਘੱਟ ਮਿਲਦੀ ਹੈ ਵੀਰ ਜੀ। ਉਸ ਚੀਜ਼ ਨੂੰ ਮੇਨਟੇਨ ਕਰਨ ਲਈ ਤਾਂ ਕਰਕੇ ਇੱਥੇ ਦਾ ਬੜਾ ਉਹ ਹੈ।
ਕਿਹੜੇ ਕਿਹੜੇ ਸ਼ਸਤਰ ਨੇ ਇੱਥੇ, ਮਾੜਾ ਜਿਹਾ ਇੱਕ ਵਾਰ ਇਹਨਾਂ ਦੇ ਨਾਂ ਦੱਸ ਦਿਓ ਕਿਉਂਕਿ ਬਹੁਤ ਸਾਰੇ ਸੰਗਤ ਨੂੰ ਤਾਂ ਨਾਂ ਨਹੀਂ।
ਜਿੱਦਾਂ ਵੀਰ ਜੀ ਇਹ ਪੇਚ ਕਵਚ ਆ ਜਾਂਦਾ ਮਹਾਰਾਜ, ਇਹ ਪੁਰਾਤਨ ਸ਼ਸਤਰ ਹੈ। ਇਹਦਾ ਮੇਨ ਕੰਮ ਸੀਗਾ ਜਿੱਦਾਂ ਆਪਾਂ ਪੁਰਾਤਨ ਕਵਚ ਪਾਉਂਦੇ ਹੁੰਦੇ ਸੀਗੇ, ਸੰਜੋਅ ਪਾਉਂਦੇ ਹੁੰਦੇ ਸੀਗੇ, ਇਹ ਉਹਨੂੰ ਭੰਨਣ ਲਈ ਹੈ, ਇਹ ਦਾਗਣ ਦੀ ਹੈ। ਇਹਦੀ ਸ਼ੇਪ ਤੋਂ ਹੀ ਹੈ, ਥੱਲੇ ਤੋਂ ਬਰੀਕ ਨਾ ਹੋਣ ਕਰਕੇ ਅੰਦਰ ਜਾਂਦਾ ਹੁੰਦਾ ਸੀਗਾ ਤੇ ਜਿਹੜਾ ਵੀ ਇਹਦਾ ਮੈਟਲ ਹੁੰਦਾ ਸੀਗਾ, ਕਵਚ ਹੁੰਦਾ, ਉਹਨੂੰ ਪਾੜ ਕੇ ਹੋਰ ਅੰਦਰ ਤੱਕ ਜਾਂਦਾ ਹੁੰਦਾ ਸੀਗਾ। ਇਹਨੂੰ ਪੇਚ ਕਵਚ ਕਹਿ ਦਿੰਦੇ ਆ।
ਇਹ ਵੀਰ ਜੀ ਮੁਗਲਾਈ ਸ਼ਸਤਰ ਚ ਆ ਜਾਂਦਾ ਹੈਗਾ, ਇਹਨੂੰ ਜਾਮੀਆਂ ਕਹਿੰਦੇ ਹੈਗੇ ਆ। ਇਹਦੇ ਦੀ ਹੈ, ਇਹ ਮੁਗਲਾਂ ਦਾ ਜਿਹੜਾ ਹੈਗਾ ਉਸ ਟਾਈਮ ਤੇ ਚੱਲੇ ਹੋਏ ਹੈਗੇ ਆ। ਉਹਨਾਂ ਦਾ ਟੇਢਾ ਹੈ, ਖੰਜਰ ਵਿੱਚ ਇਹਨੂੰ ਕਹਿੰਦੇ, ਮੇਨ ਉਹਨੂੰ ਮੁਗਲਾਈ ਸ਼ਸਤਰ ਕਹਿ ਦਿੰਦੇ ਆ ਮਹਾਰਾਜ। ਹਾਂਜੀ, ਜਾਮੀਆ ਇਹਦਾ ਨਾਮ ਹੈਗਾ ਮਹਾਰਾਜ। ਹੋਰ ਵੀ ਕਈ ਅਲੱਗ-ਅਲੱਗ ਹੈਗੇ ਜੀ। ਇਹ ਆ ਬਾਈ, ਇਹ ਵੀ ਜਾਮੀਆਂ ਵਿੱਚ ਆ ਜਾਂਦਾ, ਮੁਗਲਾਈ ਜਾਮੀਆ ਹੈਗਾ। ਇਹਦੇ ਥੋੜਾ ਹੋਰ ਵੀ ਵੁੱਡ ਦਾ ਕਰਿਆ ਹੋਇਆ ਸਾਰਾ ਕੁਝ ਪ੍ਰੋਪਰ, ਇਹ ਨਾਲੇ ਅੰਦਰ ਫਿਕਸ ਕੀਤੇ ਹੋਏ ਨੇ ਵੀਰ ਜੀ। ਅੱਜ ਕੱਲ੍ਹ ਰਿਪਟਾਂ ਵਾਲੇ ਚੱਲਦੇ, ਅੰਦਰ ਫਿਕਸ ਕੀਤਾ ਹੋਇਆ ਮਹਾਰਾਜ। ਜਿੱਦਾਂ ਪੁਰਾਤਨ ਲਾਖ ਵਿੱਚ ਭਰ ਕੇ ਸ਼ਸਤਰ ਨੂੰ ਤਿਆਰ ਕਰ ਦਿੰਦੇ ਸੀਗੇ, ਇਹ ਉੱਦਾਂ ਬਣਾਇਆ ਹੋਇਆ ਹੈਗਾ ਜੀ ਇਹਨਾਂ ਦਾ, ਤਾਂ ਜ਼ਿਆਦਾ ਇਹ ਆਪਣਾ ਅਟਰੈਕਸ਼ਨ ਦਾ ਪੁਆਇੰਟ ਬਣ ਰਹੇ ਹੈਗੇ ਆ। ਹੋਰ ਕਈ ਅਲੱਗ-ਅਲੱਗ ਪੁਰਾਤਨ।
ਜਿਹੜੇ ਕਿਰਪਾਨ ਦੇਖ ਰਹੇ ਹਾਂ ਮੈਂ ਵੀ, ਜਿਹੜੇ ਸ਼੍ਰੀ ਸਾਹਿਬ ਨੇ, ਤੇ ਇਹਨਾਂ 'ਚ ਕੀ ਖਾਸੀਅਤ ਆ ਗਈ ਕੋਈ ਵੱਖਰੀ?
ਵੀਰ ਜੀ, ਇਹਨਾਂ ਦਾ ਮੈਟਲ ਦਾ ਹੈਗਾ ਜੀ। ਅੱਜ ਕੱਲ੍ਹ ਜਿਹੜਾ ਸਮਾਂ ਚੱਲਿਆ ਹੋਏਗਾ, ਝੂਠ ਦਾ ਦੌਰ ਚੱਲਦਾ ਪਿਆ, ਲੋਕੀ ਕਹਿੰਦੇ ਕੁਛ ਹੈ ਤੇ ਨਿਕਲਦਾ ਕੁਝ ਹੋਰ ਹੈਗਾ ਜੀ। ਹਾਂਜੀ, ਇਹ ਜਿਹੜੇ ਪੁਰਾਤਨ ਸ਼ਸਤਰ ਹੁੰਦੇ ਸੀਗੇ ਉਹਨਾਂ ਦੀ ਤਰ੍ਹਾਂ ਹੀ ਬਣਾਇਆ ਗਿਆ ਇਹ। ਇਹਦੇ 'ਚ ਪੁਰਾਤਨ ਮੁੱਠੇ ਦੀ ਵਰਤੋਂ ਕੀਤੀ ਗਈ ਹੈ। ਹਾਂਜੀ, ਮੁੱਠਾ ਇਹ ਹੁੰਦਾ ਕਿ ਪੁਰਾਤਨ ਮੁੱਠਾ ਥੋੜ੍ਹਾ ਵਧੀਆ ਰਹਿੰਦਾ, ਉਹਦੀ ਪਕੜ ਹੈ ਅੱਜ ਦੇ ਟਾਈਮ 'ਚ ਨਹੀਂ ਬਣਦੀ, ਇਸ ਕਰਕੇ। ਤੇ ਕਮਾਣੀ ਦੇ ਪਟੇ ਦਾ ਓਰੀਜਨਲ ਜਿਹੜਾ ਹੁੰਦਾ ਹੈਗਾ ਜੀ, ਸਰਬਲੋਹ ਦਾ ਹੋਏਗਾ ਵੀਰ ਜੀ। ਸਰਬਲੋਹ ਸ਼ੁੱਧ ਲੋਹਾ ਹੁੰਦਾ ਏ, ਉਹ ਖਾਣ ਲਈ ਬਹੁਤ ਵਧੀਆ ਹੈਗਾ ਤੇ ਗੁਣਕਾਰੀ ਹੈਗਾ ਏ, ਬਟ ਜੰਗ ਵਿੱਚ ਇਹ ਸ਼ੁੱਧ ਲੋਹਾ ਜਿਹੜਾ ਹੈਗਾ ਕੱਚਾ ਰਹਿ ਜਾਂਦਾ ਵੀਰ ਜੀ, ਇਹ ਕਮਜ਼ੋਰ ਪੈਂਦਾ। ਜਿਹੜਾ ਕਮਾਣੀ ਹੈਗਾ ਇਹ ਇਹ ਸਰਬਲੋਹ ਨੂੰ ਹੀ ਟੈਂਪਰ ਕਰਕੇ ਉਹਨੂੰ ਪਾਣ ਲਾ ਕੇ ਹਾਰਡ ਕਰਿਆ ਜਾਂਦਾ ਹੈ। ਇਹ
ਉਸ ਤੋਂ ਵੀ ਉੱਚ ਪੱਧਰ ਦੀ ਕੁਆਲਿਟੀ ਹੁੰਦੀ ਹੈ।
ਉਸ ਤੋਂ ਵੀ ਉੱਪਰ ਤੋਂ ਹੋਰ ਵੀ ਆਉਂਦਾ ਵੀਰ ਜੀ, ਇਹ ਵੀ ਹਲੇ ਥੱਲੇ ਹੈਗਾ ਇਹ। ਇਹਨਾਂ 'ਚ ਇਸਪਾਤ ਆ ਜਾਂਦਾ ਹੈਗਾ ਜੀ, ਸਭ ਤੋਂ ਉੱਪਰ ਜਿਹੜਾ ਫੁਲਾਦ ਆਉਂਦਾ ਹੈ ਜੀ। ਫੁਲਾਦ ਵਿੱਚ ਵੀ ਅੱਗੇ ਕਈ ਵੈਰਾਈਟੀਆਂ ਆ ਜਾਂਦੀਆਂ ਵੀਰ ਜੀ, ਅਲੱਗ-ਅਲੱਗ ਜਗ੍ਹਾ ਦੇ ਹਿਸਾਬ ਨਾਲ, ਅਲੱਗ-ਅਲੱਗ ਮੌਸਮ ਦੇ ਹਿਸਾਬ ਨਾਲ ਤਿਆਰ ਕਰਦੇ ਹੁੰਦੇ ਸੀਗੇ ਸ਼ਸਤਰ। ਫਿਰ ਉਹਦੀ ਬਣਤ ਵਿੱਚ ਉਹਦਾ ਕਰ ਤਾਂ ਕਰਕੇ ਅਲੱਗ-ਅਲੱਗ ਸਹਾਰਾ ਆਉਂਦਾ ਹੁੰਦਾ ਹੈ। ਫੁਲਾਦ ਵੀ ਕਈ ਤਰ੍ਹਾਂ ਦੇ ਹੁੰਦੇ ਆ, ਇਰਾਨੀ ਫੁਲਾਦ ਹੋ ਜਾਂਦਾ ਹੈ, ਕੁਛ ਹੋ ਜਾਂਦਾ ਹੈ। ਅੱਜ ਕੱਲ੍ਹ ਡਮੈਸਟਿਕ ਸਟੀਲ ਜ਼ਿਆਦਾ ਚੱਲਿਆ ਹੋਇਆ ਵੀਰ ਜੀ, ਉਹ ਸਸਤਾ ਪੈਂਦਾ ਹੈ। ਅਸਲੀ ਫੁਲਾਦ ਹੈਗਾ ਵੀਰ ਜੀ, ਉਸ ਨੂੰ ਇੱਕ ਲੋਹੇ ਨੂੰ ਉਹਨੂੰ ਕਈ ਵਾਰੀ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਹੋਰ ਹਾਰਡ ਬਣਾਇਆ ਜਾਂਦਾ ਸੀਗਾ ਵੀਰ ਜੀ। ਉਹ
ਫਿਰ ਇਹ ਤੁਸੀਂ ਆਪ ਤਿਆਰ ਕਰਦੇ ਹੋ ਜਾਂ ਕਿਤੋਂ ਲੈ ਕੇ ਆਉਂਦੇ ਹੋ ਫਿਰ?
ਇਹ ਵੀਰ ਜੀ ਖੰਜਰ ਅਸੀਂ ਆਪ ਤਿਆਰ ਕਰਦੇ ਹਾਂ, ਆਪਣੇ ਹੱਥੀਂ ਤਿਆਰ ਕਰੇ ਹੋਏ ਆ ਸਾਰਾ, ਬਲੇਡ ਤੋਂ ਲੈ ਕੇ ਮੁੱਠੇ ਤੱਕ। ਆਪਣੇ ਕੋਲ ਥੋੜੀ ਵਰਕਸ਼ਾਪ ਛੋਟੀ ਹੋਣ ਕਰਕੇ ਹਲੇ ਕੰਮ ਸਾਨੂੰ ਜ਼ਿਆਦਾ ਸਮਾਂ ਨਹੀਂ ਹੋਇਆ ਵੀਰ ਜੀ ਵਧਾਏ ਹੋਏ ਨੂੰ।
ਤੇ ਤੁਹਾਡਾ ਇੱਧਰ ਕਿੱਦਾਂ ਰੁਚੀ ਕਿੱਦਾਂ ਹੋ ਗਈ, ਇੰਟਰਸਟ ਇੱਧਰ ਵੀ ਆ ਸ਼ਸਤਰ ਜਿਹੜੇ ਬਣਾਉਂਦੇ ਹੈਗੇ?
ਵੀਰ ਜੀ?
ਬੜੇ ਨੌਜਵਾਨ ਹੋ ਨਾ, ਮੈਂ ਤਾਂ ਸਵਾਲ ਪੁੱਛਿਆ।
ਇਹ ਵੀਰ ਜੀ ਮਹਾਰਾਜ ਦੀ ਕਿਰਪਾ ਬਈ। ਹਾਂਜੀ, ਮੈਂ ਮਹਾਰਾਜ ਦੇ ਹਿਸਾਬ ਨਾਲ ਪੋਸਟ ਗ੍ਰੈਜੂਏਟ ਕੀਤੀ ਹੋਈ ਹੈ ਵੀਰ ਜੀ ਸੇਲਸ ਐਂਡ ਮਾਰਕੀਟਿੰਗ ਵਿੱਚ, ਉੱਥੇ ਵੀ ਕੰਮ ਕੀਤਾ ਸਾਰਾ ਕੁਝ। ਪਰ ਇਹ ਸੇਵਾ ਕਰਦੇ ਕਰਦੇ ਸ਼ਸਤਰਾਂ ਨਾਲ ਪਿਆਰ ਪੈ ਗਿਆ, ਗੁਰੂ ਮਹਾਰਾਜ ਨੇ ਆਪਣਾ ਸਰੂਪ ਦਿੱਤਾ ਬਾਬਾ ਜੀ। ਉਸ ਤੋਂ ਬਾਅਦ ਸ਼ਸਤਰ ਸਫਾਈ ਕਰਨ ਲਈ ਮੈਂ ਗ੍ਰੈਂਡਰ ਲਿੱਤਾ ਸੀਗਾ ਵੀਰ ਜੀ। ਅੱਗੇ ਉਹਨਾਂ ਦਾ ਕੰਮ ਕਰਦੇ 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 ਅੱਜ ਮਹਾਰਾਜ ਦੀ ਕਿਰਪਾ ਨਾਲ ਸਾਰੇ ਆਪਣਾ ਵਰਕਸ਼ਾਪ ਹੈਗੀ, ਆਪ ਤਿਆਰ ਕਰੀਦੀ ਹੈ ਜੀ।
ਤੁਸੀਂ ਨੌਕਰੀ ਕਰਦੇ ਰਹੇ ਹੋ ਪਹਿਲਾਂ?
ਹਾਂਜੀ ਵੀਰ ਜੀ। ਵੀਰ ਜੀ,
ਤੁਸੀਂ ਦੱਸ ਰਹੇ ਹੋ ਨਾ ਵੀ ਪੋਸਟ ਗ੍ਰੈਜੂਏਟ ਆ ਮੈਂ।
ਹਾਂਜੀ ਵੀਰ ਜੀ, ਵੀ ਮੈਂ ਆਪਣਾ ਪ੍ਰੋਜੈਕਟ ਕੀਤੀ ਹੈ, ਕਾਫੀ ਹੈ। ਪਹਿਲਾਂ ਟਰੈਵਲ ਏਜੰਟ ਉੱਥੇ ਵੀ ਕੰਮ ਕੀਤਾ ਸੀਗਾ ਸਾਰਾ, ਉੱਥੇ ਵੀ ਹੈ। ਹਾਂਜੀ, ਉਸ ਤੋਂ ਬਾਅਦ ਮਹਾਰਾਜ ਨੇ ਕਿਰਪਾ ਕਰੀ ਸੁਪੀ ਅ, ਸਿੱਖੀ।
ਕਿੱਥੇ ਨੌਕਰੀ ਕਿੱਥੇ ਕਰਦੇ ਸੀ?
ਵੀਰ ਜੀ, ਮੇਰਾ ਅ, ਚੰਡੀਗੜ੍ਹ ਡਿਪਾਰਟਮੈਂਟ ਚ ਕਰੀ ਹੈ, ਕੰਟਰੈਕਟ ਬੇਸ ਤੇ ਵਾਟਰ ਸਪਲਾਈ ਡਿਪਾਰਟਮੈਂਟ ਜੌਬ ਕੀਤੀ।
ਵਾਟਰ ਸਪਲਾਈ ਡਿਪਾਰਟਮੈਂਟ 'ਚ ਤੁਸੀਂ ਨੌਕਰੀ ਕਰਦੇ ਸੀ ਤੇ ਉਸ ਤੋਂ ਬਾਅਦ ਫਿਰ ਸ਼ਸਤਰਾਂ ਵਾਲੇ ਪਾਸੇ?
ਹਾਂਜੀ ਵੀਰ ਜੀ, ਮੈਨੂੰ ਸਮਾਂ ਮਿਲਦਾ ਹੁੰਦਾ ਸੀਗਾ, ਸ਼ੌਂਕ ਸੀਗਾ, ਮੈਂ ਸਿੱਖਣ ਜਾਂਦਾ ਹੁੰਦਾ ਸੀਗਾ। ਸਾਡੇ ਉੱਥੇ ਹੀ ਉਸਤਾਦ ਜੀ ਹੋਏ ਸੀ, ਉਹਨਾਂ ਕੋਲ ਕੰਮ ਵੀ ਸਿੱਖਿਆ। ਉਹਨਾਂ ਦਾ ਆਪਣਾ ਪੁਰਾਣੇ ਲੋਹਾਰ ਜਿਹੜੇ ਹੈਗੇ ਉਸ ਫੈਮਿਲੀ ਤੋਂ ਚੱਲੇ ਆ ਰਹੇ ਸੀਗੇ, ਉਹਨਾਂ ਤੋਂ ਵੀ ਕੰਮ ਸਿੱਖਿਆ। ਕੁਛ ਅ, ਰੁਚੀ ਹੋਣ ਕਰਕੇ YouTube ਦਾ ਵੀ ਬਹੁਤ ਸਹਾਰਾ ਲਿੱਤਾ, ਉਸ ਚੀਜ਼ ਤੋਂ ਮੈਨੂੰ ਵੀ ਬਹੁਤ, ਹਾਂਜੀ, ਨਵੀਂ ਚੀਜ਼ਾਂ ਤੋਂ ਸਿੱਖਣ ਨੂੰ ਮਿਲੀਆਂ, ਉਹਦੇ ਨਾਲ ਵੀ ਕਾਫੀ ਤੇ ਉਸ ਤੋਂ ਬਾਅਦ
ਤਕਨੀਕੀ ਯੁੱਗ ਵੀ ਕੰਮ ਆਇਆ, ਕਿਉਂਕਿ ਇਹਦਾ ਇੱਕ shastar vidya ਹੋਣੀ ਵੀ ਜ਼ਰੂਰੀ ਹੈ ਨਾ, ਕਿਉਂਕਿ ਜੇ ਤੁਸੀਂ ਸ਼ਸਤਰਾਂ ਦਾ ਕੰਮ ਕਰਨਾ ਤਾਂ ਉਸ ਤਰ੍ਹਾਂ ਦੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਯੁੱਧਾਂ ਦੇ ਵਿੱਚ ਕਿਹੜੇ ਸ਼ਸਤਰ ਵਰਤੇ ਜਾਂਦੇ ਨੇ।
ਯੁੱਧ ਦੇ ਹਿਸਾਬ ਨਾਲ ਤੇ ਉਹੀ ਹੈ, ਕਾਫੀ ਚੀਜ਼ਾਂ ਦਾ ਮਾਇਨੇ ਰੱਖਦੀਆਂ ਵੀਰ ਜੀ। ਯੁੱਧ ਵੀ ਹੈ, ਯੁੱਧ ਦੀ ਵੀ ਰਣਨੀਤੀ ਹੈ, ਉਹਦੇ ਵਿੱਚ ਵੀ ਜਿਹੜਾ ਹੈਗਾ ਇਹ ਖੇਤਰਫਲ ਦਾ ਵੀ ਬਹੁਤ ਫਰਕ ਪੈਂਦਾ ਹੈਗਾ ਸੀਗਾ ਜੀ, ਕਿ ਕਿਤੇ ਪਹਾੜਾਂ 'ਚ ਯੁੱਧ ਹੋਣਾ, ਕਿਤੇ ਮੈਦਾਨਾਂ 'ਚ ਹੋਣਾ, ਉਹ ਰਣਨੀਤੀ ਅਲੱਗ-ਅਲੱਗ ਹੁੰਦੀ ਸੀਗੀ। ਉਸ ਹਿਸਾਬ ਨਾਲ ਸ਼ਸਤਰ ਵੀ ਅਲੱਗ-ਅਲੱਗ ਯੂਜ਼ ਹੁੰਦੇ ਸੀਗੇ। ਹਾਂਜੀ, ਜਿੱਦਾਂ ਹੁਣ ਇਹ ਤੇਗਾ ਹੋ ਗਿਆ, ਬੜੀ ਤੇਗ ਹੋ ਗਈ ਹੈ, ਇਹ ਆਪਣਾ ਖੁੱਲ੍ਹੇ ਮੈਦਾਨ 'ਚ ਲੜਨ ਲਈ ਹੈਗਾ ਜੀ। ਜਿੱਦਾਂ ਪਹਾੜ ਹੋ ਗਏ, ਉਹ ਹੈ ਛੋਟੀ ਜਗ੍ਹਾ ਜਿੱਥੇ ਕੰਜਸਟਡ ਹੁੰਦੇ, ਇਹ ਗੋਲੀਆ ਸ਼ਸਤਰ ਦਾ ਨਾਮ ਆਉਂਦਾ, ਉਹ ਹੁੰਦਾ ਉਹ ਵੀ ਲੰਬਾ ਹੀ ਹੈ, ਬਟ ਉਹ ਗੋਲ ਜ਼ਿਆਦਾ ਹੋਣ ਕਰਕੇ ਉਹ ਘੱਟ ਜਗ੍ਹਾ ਵਿੱਚ ਉਸ ਨਾਲ ਅਸੀਂ ਯੁੱਧ ਕਰਨਾ ਸ- ਸੌਖਾ ਹੋ ਜਾਂਦਾ। ਇਹ ਇੱਦਾਂ ਹੀ ਸਭ ਅਲੱਗ-ਅਲੱਗ ਚੀਜ਼ਾਂ ਹੈਗੀਆਂ। ਕੁਛ ਜਗ੍ਹਾ ਦੇ ਨਾਮ ਤੇ ਉੱਪਰ ਵੀ ਇਹ ਸ਼ਸਤਰਾਂ ਦਾ ਨਾਮ ਪੈ ਜਾਂਦਾ ਵੀਰ ਜੀ। ਜਿੱਦਾਂ ਸਰੋਹੀ ਸ਼੍ਰੀ ਸਾਹਿਬ ਆਉਂਦੀ ਹੈਗੀ ਹੈ, ਉਹਦੇ ਵੀ ਉਹ ਸਰੋਹੀ ਹੈ, ਸਰੋਹੀ ਇੱਕ ਜਗ੍ਹਾ ਦਾ ਨਾਮ ਹੈ ਵੀਰ ਜੀ।
ਅੱਛਾ ਜੀ।
ਹਾਂਜੀ, ਉੱਥੇ ਦੇ ਕਾਰੀਗਰ ਇੰਨਾ ਵਧੀਆ ਸ਼ਸਤਰ ਬਣਾ ਦਿੰਦੇ ਸੀਗੇ, ਉਹਦਾ ਨਾਮ ਹੀ ਸ਼ਸਤਰ ਦਾ ਸਰੋਹੀ ਪੈ ਗਿਆ ਵੀਰ ਜੀ। ਇਹ ਰਾਜਸਥਾਨ ਦੀ ਇੱਕ ਜਗ੍ਹਾ ਦਾ ਨਾਮ ਹੈ ਸਰੋਹੀ, ਉੱਥੇ ਦਾ ਸਰੋਹੀ ਸ਼ਸਤਰ ਪੈਂਦਾ ਹੈਗਾ। ਸਾਡੇ ਪੰਜਾਬੀ ਸ਼ਸਤਰ ਵੀ ਬਹੁਤ ਵਧੀਆ ਬਣਾਏ ਹੈ ਇਹ, ਕਿ ਪਹਿਲਾਂ ਪੰਜਾਬ ਦਾ ਜਿਹੜਾ ਸਾਰਾ ਇਤਿਹਾਸ ਹੈਗਾ ਉਹ ਜੰਗ ਵਿੱਚ ਹੀ ਬੀਜ਼ੀ ਰਿਹਾ ਜੀ ਸ਼ੁਰੂ ਤੋਂ ਲੈ ਕੇ ਸਾਰਾ, ਕਿਉਂਕਿ ਜਿਹੜਾ ਆਪਣਾ ਇਤਿਹਾਸ ਹਿਸਟਰੀ ਵੀ ਪੜ੍ਹੀ ਉਸ ਤੋਂ ਹੀ ਹੈ। ਆਪਣਾ ਪਹਿਲਾ ਜਿਹੜਾ ਇੰਡੀਆ ਗੇਟ ਹੈ ਉਹ ਇਹ ਦਰਿਆ ਨੂੰ ਹੀ ਮੰਨਿਆ ਜਾਂਦਾ ਹੁੰਦਾ ਸੀਗਾ ਸਾਰੇ।
ਦਰਿਆ ਜਿਹੜੇ ਰੋਕਣ ਲਈ ਉਹ
ਹਾਂਜੀ, ਦਰੇ ਦਰਰੇ ਵੀ ਜੀ ਪਹਾੜਾਂ ਦੇ ਵਿੱਚੋਂ, ਮਾਊਂਟ ਜਿਹੜੀ ਹਿਮਾਲਿਆ ਦੀ ਰੇਂਜ ਵਿੱਚ, ਉੱਥੇ ਕਿ ਸਾਰੇ ਅਰੇਬੀਅਨ ਜਿੰਨੇ ਵੀ ਆ ਮੁਸਲਮਾਨ ਉੱਥੋਂ ਹੀ ਆਏ ਸੀਗੇ, ਹਮਲਾ ਕਰਦੇ ਹੁੰਦੇ, ਲੁੱਟ ਕੇ ਲੈ ਕੇ ਜਾਂਦੇ ਸੀਗੇ।
ਪਹਾੜਾਂ ਦੇ, ਪਹਾੜਾਂ ਤੋਂ ਆਉਂਦੇ ਰਹੇ।
ਹਾਂਜੀ, ਇਸ ਕਰਕੇ ਪੰਜਾਬੀ ਉਹਨਾਂ ਨੂੰ ਰੋਕਣ ਲਈ ਲੜਦੇ ਰਹੇ, ਆਪਣੀ ਸੇਫਟੀ ਲਈ ਲੜਦੇ ਰਹੇ ਆ। ਉਹਨਾਂ ਦੇ ਵੀ ਸ਼ਸਤਰ ਜਿਹੜੇ ਹੈ ਪਹਿਲਾਂ ਉਹ ਬਾਹਰ ਤੋਂ ਵੀ ਮੰਗਵਾਉਂਦੇ ਹੁੰਦੇ ਸੀਗੇ, ਸਾਰਾ ਕੁਝ ਹੈ। ਹੁਣ ਜੇ ਇਤਿਹਾਸ ਦੀ ਗੱਲ ਕਰੀ ਜਾਵੇ, ਜਿਹੜੀ ਭਾਈ ਬਚਿੱਤਰ ਸਿੰਘ ਜੀ ਨੇ ਨਾਗਣੀ ਯੂਜ਼ ਕਰੀ ਸੀਗੀ ਨਾ ਬਾਬਾ ਜੀ, ਉਹ guru gobind singh ji ਨੇ ਉਸ ਟਾਈਮ ਵਿੱਚ ਸਤਾਰਾਂ ਸੌ ਰੁਪਏ ਦੀ ਬਾਹਰ ਅਰੇਬੀਅਨ ਤੋਂ ਉੱਥੇ ਤੋਂ ਖਰੀਦ ਕੇ ਆਈ ਲਿੱਤੀ ਸੀਗੀ।
ਬਾਬਾ ਬਚਿੱਤਰ ਸਿੰਘ ਹੋਣਾਂ ਨੂੰ ਗੁਰੂ ਸਾਹਿਬ ਨੇ ਦਿੱਤੀ ਸੀ।
ਹਾਂਜੀ ਬਾਬਾ ਜੀ, ਗੁਰੂ ਮਹਾਰਾਜ ਨੇ ਉਹਨਾਂ ਨੇ ਉਸ ਟਾਈਮ ਇੱਕ ਭਾਈ ਉਦੇ ਸਿੰਘ ਜੀ ਨੇ ਜਿਹੜਾ ਪਹਾੜੀ ਰਾਜੇ ਦਾ ਸਿਰ ਵੱਢ ਕੇ ਬਰਛੇ ਤੇ ਇਹ ਦੋ ਤਿੰਨ ਸ਼ਸਤਰ ਇੱਕ ਖਰੀਦੇ ਸੀਗੇ ਉਸ ਟਾਈਮ ਦਾ। ਸਤਾਰਾਂ ਸੌ ਤੁਸੀਂ ਅੱਜ ਦੇ ਹਿਸਾਬ ਨਾਲ ਸੋਚ ਲਓ ਕਿੰਨੇ ਕਰੋੜਾਂ ਵਿੱਚ ਹੋਏਗਾ। ਇਹ ਉਹ ਸ਼ਸਤਰ ਰਹਿ ਗਿਆ ਬਈ।
ਫਿਰ ਇਹ ਸ਼ਸਤਰਾਂ ਦੀ ਕੀਮਤ ਵੀ ਜਿਹੜੀ ਆ ਬਹੁਤ ਵੱਡੀ ਹੈ।
ਬਹੁਤ ਜ਼ਿਆਦਾ ਵੀਰ ਜੀ। ਹੁਣ ਗੱਲ ਹੋਈ ਆ ਵੀਰ ਜੀ, ਇੱਕ ਹੁੰਦਾ ਪ੍ਰਦਰਸ਼ਨੀ ਸ਼ਸਤਰ, ਅਸੀਂ ਪਾਣੇ ਆ, ਕੋਈ ਜੰਗ ਯੁੱਧ ਤੱਕ ਕੁਝ ਨੂੰ ਨਹੀਂ ਪਤਾ, ਉਹ ਅਲੱਗ ਚੀਜ਼ ਆਉਂਦੀ ਹੈ। ਜਿਹੜੇ ਅਸਲੀ ਕਿ ਪਹਿਲਾਂ ਸਾਰਾ ਜੰਗ ਹੀ ਨਾ ਸ਼ਸਤਰਾਂ ਤੇ ਹੀ ਹੁੰਦਾ ਸੀਗਾ, ਉਹ ਬਹੁਤ ਜ਼ਿਆਦਾ ਪਰੇ ਹੁੰਦਾ ਸੀਗਾ ਜੀ। ਉਹਨਾਂ ਵਿੱਚ ਵੀ ਕਈ ਕੁਆਲਿਟੀ ਆਉਂਦੀ ਸੀ, ਬਹੁਤ ਕੁਝ ਹੁੰਦਾ ਸੀਗਾ। ਤੇ ਇਦਾਂ ਹੀ ਹੈ ਕਿ ਜਦ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਆਇਆ, ਬਾਬਾ ਅਕਾਲੀ ਫੂਲਾ ਸਿੰਘ ਦਾ ਟਾਈਮ ਆਇਆ, ਸਾਨੂੰ ਸ਼ਾਂਤੀ ਦਾ ਵੀ ਉਹ ਦੌਰ ਮਿਲਿਆ ਉਸ ਟਾਈਮ ਹੋਇਆ। ਤਦ ਫਿਰ ਮਹਾਰਾਜਾ ਰਣਜੀਤ ਸਿੰਘ ਨੇ, ਬਾਬਾ ਅਕਾਲੀ ਫੂਲਾ ਸਿੰਘ ਜੀ ਨੇ, ਇਹਨਾਂ ਨੇ ਮਿਲ ਕੇ ਜਿੰਨੇ ਵੀ ਬਾਹਰਲੇ ਕਾਰੀਗਰ ਸੀਗੇ, ਬੜੇ ਬੜੇ ਰਾਜਸਥਾਨ ਦੇ ਜਿਹੜੇ ਮੇਨ ਕਾਰੀਗਰ ਸੀਗੇ, ਉਹਨਾਂ ਨੂੰ ਬੁਲਾ ਕੇ ਆਪਣਾ ਈਰਾਨ ਤੋਂ, ਇਰਾਕ ਤੋਂ, ਹਰ ਪਾਸੇ ਤੋਂ ਕਾਰੀਗਰ ਇਕੱਠੇ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਲਈ ਸ਼ਸਤਰ ਤਿਆਰ ਕਰਵਾਏ ਸੀਗੇ। ਉਹਨਾਂ ਨੂੰ ਪੰਜਾਬੀ ਸ਼ਸਤਰ ਕਹਿੰਦੇ ਆ ਬਾਈ। ਉਹ ਅੱਜ ਵੀ ਦੇਖਣ ਨੂੰ ਬਹੁਤ ਰੀਅਰ ਮਿਲਦੇ ਆ। ਉਹਦੇ ਪਿੱਛੇ ਵੀ ਬੜਾ ਕਾਰਨ ਹੈਗਾ, ਅੰਗਰੇਜ਼ਾਂ ਨੇ ਉਹਨੂੰ ਖਤਮ ਕਰਤਾ ਬਾਈ ਕਿ ਉਹਨਾਂ।
ਤਾਂ ਫਿਰ ਭੈਣ ਜੀ ਹੁਣੀ ਦੱਸ ਰਹੇ ਸੀ ਵੀ ਮੈਂ ਵੀ ਨੌਕਰੀ ਜਿਹੜੇ ਜੌਬ ਪਹਿਲਾਂ
ਹਾਂਜੀ ਬਾਈ, ਇਹਨਾਂ ਨੇ ਵੀ ਮੈਡੀਕਲ ਕੀਤੀ ਹੋਈ ਹੈ ਜੀ।
ਇਹ ਵੀ ਮੈਡੀਕਲ ਦੇ ਨੇ,
ਹਾਂਜੀ, ਮੈਡੀਕਲ ਇਹਨਾਂ ਨੇ ਜੌਬ ਕੀਤੀ ਸੀਗੀ ਜੀ। ਪਰ ਉਹੀ ਹੈ ਕੁਝ ਸਾਨੂੰ ਆਪਣੀਆਂ ਸਥਿਤੀਆਂ, ਪਰਿਵਾਰਕ ਸਥਿਤੀ ਕਰਕੇ, ਫਾਈਨਾਂਸ ਕਰਕੇ ਕਿ ਜੌਬ ਵਿੱਚ ਉਹੀ ਹੈ ਵੀਰ ਜੀ, ਅੱਜ ਕੱਲ੍ਹ ਬਾਰਾਂ ਤੇਰਾਂ ਹਜ਼ਾਰ 'ਚ ਕੁਝ ਬਣਦਾ ਨਹੀਂ।
ਇਹਦੇ ਨਾਲ ਹੁਣ ਫਿਰ ਕਿੱਦਾਂ ਵੀ ਸਹੀ ਸਹੀ ਹੈਗਾ
ਬਾਬੀ ਰੋਟੀ ਪਾਣੀ ਚੱਲਦਾ ਵਧੀਆ।
ਵੀ ਜੌਬ ਨਾਲੋਂ ਠੀਕ ਲੱਗਦਾ?
ਹਾਂਜੀ ਵੀਰ ਜੀ, ਥੋੜਾ ਫਰਕ ਹੈਗਾ। ਆਪਣਾ ਕੰਮ ਹੈ ਤਾਂ ਉਸ ਹਿਸਾਬ ਨਾਲ ਕਰੀਦਾ ਹੁੰਦਾ ਹੈ। ਜੌਬ ਵਿੱਚ ਬੰਦਸ਼ਗਿਰੀਆਂ ਬਹੁਤ ਜ਼ਿਆਦਾ ਸੀਗੀਆਂ ਤੇ ਜਿਹੜਾ ਸਭ ਤੋਂ ਬੜਾ ਸੁੱਖ ਹੈ, ਉਰੇ ਸੰਗਤ ਦੇ ਵੀ ਦਰਸ਼ਨ ਹੁੰਦੇ ਹੈਗੇ, ਚਰਨ ਧੂੜ ਵੀ ਮਿਲਦੀ ਹੈ।
ਤੇ ਨਾਲੇ ਜਿਹੜੇ ਚੀਜ਼ ਨੂੰ ਦਿਲ ਕਰਦਾ ਸੀ ਉਹ ਕਰ ਲਿਆ।
ਬਿਲਕੁਲ ਜੀ, ਇਹ ਸ਼ੌਂਕ ਵੀ ਪੂਰਾ ਹੋਇਆ ਬਈ। ਹੁਣ ਕਮਾਈ ਦਾ ਤਾਂ ਪਤਾ ਨਹੀਂ, ਪਰ ਆਪਣੇ ਕੋਲ ਸ਼ਸਤਰ ਬਥੇਰੇ ਇਕੱਠੇ ਹੋ ਗਏ, ਇਹ ਵੀ ਬੜੀ ਚੀਜ਼ਾਂ ਹੁੰਦੇ ਉੱਥੋਂ ਹੀ ਹੈ। ਤੇ ਜਿਹੜਾ ਇਹੀ ਹੈਗਾ ਕਿ ਪਰਿਵਾਰਕ ਤੇ ਵੀ ਇਹਨੇ ਬਹੁਤ ਫਰਕ ਪਾਇਆ ਬਈ। ਹੁਣ ਜੇ ਅਗਰ ਅਸੀਂ ਗੱਲ ਕਰੀ ਜਾਈਏ, ਜਦ ਸਾਡੀ ਉਮਰ ਸੀਗੀ ਪੰਜ ਛੇ ਸਾਲ ਦੀ, ਸਾਨੂੰ ਸ਼ਸਤਰਾਂ ਦਾ ਕੁਝ ਨਹੀਂ ਪਤਾ ਸੀਗਾ। ਅੱਜ ਆਪਣਾ ਕੰਮ ਹੈਗਾ, ਇਹ ਮੇਰਾ ਭਜੰਗੀ ਹੈਗਾ ਬਈ, ਉਹ ਚਾਰ ਸਾਲ ਦਾ, ਪੰਜ ਸਾਲ ਦਾ ਹੈਗਾ ਜੀ।
ਉਹਨੂੰ ਵੀ ਫਿਰ ਸ਼ਸਤਰਾਂ ਦੀ ਪੂਰੀ ਨੌਲੇਜ।
ਬਹੁਤ ਜ਼ਿਆਦਾ ਵੀ ਇੰਨਾ ਪਿਆਰ ਕਰਦਾ ਹੈ।
ਆਏ ਨਹੀਂ ਨਾਲ,
ਨਹੀਂ, ਠੰਡ ਕਰਕੇ ਨਹੀਂ ਲੈ ਕੇ ਆਏ ਵੀਰ ਜੀ, ਥੋੜਾ ਜਿਹਾ ਉਰੇ ਛੋਟੀ ਉਮਰ ਹੋਣ ਕਰਕੇ ਠੰਡ ਜ਼ਿਆਦਾ ਹੈਗੀ ਹੈ, ਤਾਂ ਕਰਕੇ ਨਹੀਂ ਲੈ ਕੇ ਆਏ। ਉਹਨੇ ਉਹਨੂੰ ਵੀ ਇੰਨਾ ਪਿਆਰ ਆ ਬਾਈ ਕਿ ਨਾ, ਹਾਂਜੀ, ਖਿਡੌਣਾ ਮਿਲੇ ਨਾ ਮਿਲੇ, ਸ਼ਸਤਰ ਮਿਲ ਜੇ, ਉਹਦੇ ਨਾਲ ਜ਼ਿਆਦਾ ਕੁਝ ਹੁੰਦਾ ਜੀ। ਹਾਂਜੀ, ਉਹਨੇ ਆਪਣੇ ਲਈ ਇੱਕ ਛੋਟੀ ਸ਼੍ਰੀ ਸਾਹਿਬ ਆਪ ਬਣਵਾਈ ਹੈ, ਪਿਤਾ ਜੀ ਇੱਦਾਂ ਤਿਆਰ ਕਰਨੀ ਹੈ, ਇਹਨੂੰ ਆਹ ਲਾਓ, ਇਹਨੂੰ ਆਹ ਲਾਓ, ਸਭ ਉਹਦੀ ਪਸੰਦ ਦਾ ਲੱਗਿਆ ਹੋਇਆ ਮਹਾਰਾਜ।
ਉਹਨੂੰ ਵੀ ਪੂਰਾ ਤੁਹਾਡੇ ਵਾਂਗ ਫਿਰ ਪੂਰੀ ਰੁਚੀ ਹੈਗੀ,
ਬਾਬਾ ਜੀ ਬਹੁਤ ਪਿਆਰ ਕਰਦਾ ਵੀ ਸ਼ਸਤਰਾਂ ਨੂੰ। ਉਹ ਕਈ ਵਾਰੀ ਸਾਡੇ ਨਾਲ ਰੁੱਸ ਜਾਂਦਾ ਜਾਂ ਲੜ ਜਾਂਦਾ, ਉਹ ਸ਼ਸਤਰ ਨੂੰ ਜੱਫੀ ਪਾ ਕੇ ਸੋ ਜਾਂਦਾ ਜੀ। ਬਾਕੀ ਇਹ ਇਹ ਜਿਹੜੀ ਹੋਈ ਹੈ, ਸ਼ਸਤਰਾਂ ਨਾਲ ਸਾਨੂੰ ਗੁਰਸਿੱਖੀ ਮਿਲ ਰਹੀ ਹੈ, ਅਸੀਂ ਇਹਦਾ ਦੇਣਾ ਨਹੀਂ ਦੇ ਸਕਦੇ ਹਾਂ ਜੀ। ਮਹਾਰਾਜ ਨੇ ਸ਼ਸਤਰਾਂ ਦੇ ਰੂਪ ਚ ਆ ਕੇ ਜਿਹੜੇ ਬਹੁਤ ਜ਼ਿਆਦਾ ਬਾਬਾ ਜੀ, ਸਾਡੇ ਕੋਲ ਨਾਮ ਬਾਣੀ ਦੇ ਨਾਲ, ਸ਼ਸਤਰਾਂ ਦੇ ਨਾਲ ਸਾਰਾ ਕੁਝ ਆ ਰਿਹਾ ਬਾਈ।
ਮਤਲਬ ਸੰਤੁਸ਼ਟ ਹੋ ਪੂਰਾ।
ਹਾਂਜੀ, ਇਹਨਾਂ ਦਾ ਬਹੁਤ।
ਠੀਕ ਹੈ, ਠੀਕ ਹੈ, ਗੱਲਬਾਤ ਕਰਨ ਲਈ ਧੰਨਵਾਦ ਜੀ। ਤਾਂ ਇਹ ਸਾਡੇ ਨਾਲ ਜੋ ਭਾਈ ਸਾਹਿਬ ਸੀਗੇ ਜਿਹਨੇ ਸ਼ਸਤਰਾਂ ਦੀ ਜਿਹੜੇ ਆ ਇੱਥੇ ਪ੍ਰਦਰਸ਼ਨੀ ਹੈ, ਦੁਕਾਨ ਜਿਹੜੀ ਹੈ ਜ਼ਰੂਰਤ ਆ, ਨੌਕਰੀ ਛੱਡ ਕੇ ਜਿਹੜਾ ਸ਼ਸਤਰਾਂ ਦਾ ਕਿੱਤਾ ਚੁਣਿਆ। ਕਹਿੰਦੇ ਕਿ ਮੇਰੇ ਦਿਲ ਨੂੰ ਸਕੂਨ ਜਿਹੜਾ ਜ਼ਰੂਰ ਮਿਲਦਾ ਤੇ ਭਜੰਗੀ ਸਿੰਘ ਆ ਜਿਹੜਾ ਉਹਨੂੰ ਵੀ ਪੂਰਾ ਪਿਆਰ ਆ ਹੁਣ ਅੱਗੇ। ਤੇ ਜਦੋਂ ਕਹਿੰਦੇ ਵੀ ਮੇਰਾ ਬਚਪਨ ਸੀ ਤਾਂ ਮੈਨੂੰ ਇਹਨਾਂ ਸ਼ਸਤਰਾਂ ਦੀ ਜਾਣਕਾਰੀ ਨਹੀਂ ਸੀ, ਤੇ ਉਸ ਤੋਂ ਬਾਅਦ ਮੈਂ ਜਿਹੜਾ ਨੌਕਰੀ ਛੱਡ ਕੇ ਇੱਧਰ ਸ਼ਸਤਰਾਂ ਦੀ ਜਿਹੜੀ ਦੁਕਾਨ ਜ਼ਰੂਰ ਲਈ ਹੈ ਤੇ ਇਸ ਦੇ ਨਾਲ ਪੂਰੀ ਸੰਤੁਸ਼ਟੀ ਹੈ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਮੈਂ ਕੁਲਵਿੰਦਰ ਸਿੰਘ, Sri Fatehgarh Sahib.